ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਜੀ ਵਾਈਕੂ ਫੋਰੈਸਟ ਬੀਚ ਵਾਕ। ਇਹ ਵੀ ਆਕਲੈਂਡ ਤੋਂ ਘੰਟੇ ਦੇ ਘੰਟੇ ਕੁ ਦੀ ਵਾਟ ਤੇ ਆ, ਘੰਟੇ ਤੋਂ ਥੋੜ੍ਹਾ ਜਿਹਾ ਘੱਟ ਟਾਈਮ ਲੱਗਦਾ ਵਾ। ਵਾਈਕੂ ਤੋਂ ਪਾਸੇ ਆ ਥੋੜ੍ਹਾ ਜਿਹਾ, ਪਰ ਇਹਨੂੰ ਕਹਿੰਦੇ ਵਾਈਕੂ ਫੋਰੈਸਟ ਬੀਚ ਵਾਕ। ਇਹਦੇ ਦੋ ਵਾਕਾਂ ਵਾ, ਇੱਕ ਪਰਲੇ ਪਾਸੇ ਆ, ਪਰ ਉਹ ਸਾਰੀ ਤੁਸੀਂ ਗੱਡੀ ਤੇ ਕਰ ਸਕਦੇ ਆ। ਪਰ ਜਿਹੜੀ ਇਹ ਵਾਲੀ ਆ, ਇਹ ਤੇ ਪਾਰਕਿੰਗ ਲਾ ਕੇ ਤੁਸੀਂ ਗੱਡੀ ਤੇ ਨਹੀਂ ਜਾ ਸਕਦੇ। ਇਹ ਠੀਕ ਹੈ, ਇਹ ਸੋਹਣੀ ਆ ਤੇ ਵੇਖੀਆਂ ਫੋਟੋਆਂ ਫੋਟਾਂ ਕੱਢ ਕੇ ਵੀ। ਤੇ ਚਲੋ ਅੱਗੇ ਚੱਲਦੇ, ਤੁਹਾਨੂੰ ਵਿਖਾਉਂਦੇ ਆ ਅੱਗੇ ਦਾ ਵਿਊ। ਇੱਥੋਂ ਸ਼ੁਰੂ ਹੁੰਦੀ ਆ। ਆ ਇੱਥੇ ਤੋਂ ਹੀ ਆਪਾਂ ਇੱਥੋਂ ਟਰੈਕ ਸ਼ੁਰੂ ਕਰਦੇ ਆ ਤੇ ਇਦਾਂ ਦਾ ਵਿਊ ਆਉਂਦਾ, ਬਹੁਤ ਸੋਹਣਾ। ਆਹ ਉਹ ਥੱਲੇ ਪਾਰਕਿੰਗ ਆ, ਉਧਰੋਂ ਆਏ ਆ ਤੇ ਇੱਧਰ ਨੂੰ ਆਪਾਂ ਜਾਣਾ ਵਾ। ਫੋਰੈਸਟ ਵਾਕ ਇਸੇ ਕਰਕੇ ਹੀ ਆ, ਸਾਰਾ ਇਹਨਾਂ ਇਹਨਾਂ ਦਰਖਤਾਂ ਦੇ ਵਿੱਚ ਦੀ ਹੋਈ ਆ ਸਾਰਾ ਟਰੈਕ ਨਾ। ਬਹੁਤ ਸੋਹਣਾ ਵਿਊ ਆ, ਦਿਨ ਵੀ ਸੋਹਣਾ ਲੱਗਾ ਅੱਜ। ਇਹ ਜਿਹੜੀ ਫੋਰੈਸਟ ਵਾਕ ਆ, ਇਹ ਜਿਹੜੇ ਦਰਖਤ ਆ ਤਕਰੀਬਨ ਆਪਣੇ ਜੰਮੂ ਕਸ਼ਮੀਰ ਵੱਲ ਵੀ ਹੁੰਦੇ ਆ, ਉਧਰ ਨਾਰਥ ਵਾਲੀ ਸਾਈਡ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼। ਤੁਸੀਂ ਦੇਖ ਸਕਦੇ ਉੱਦਾਂ ਦੇ ਆ ਸਾਰਾ ਐਂ ਰਾਹ ਕਵਰ ਕੀਤਾ ਵਾ ਤੇ ਜਾ ਕੇ ਬੀਚ ਦੇ ਉੱਤੇ ਮੁੱਕਦਾ। ਇਹ ਟਰੈਕ ਦੇ ਵਿੱਚ ਕੁਝ ਇਦਾਂ ਦੇ ਲਿਖ ਕੇ ਆਉਂਦੇ ਆ, ਘੋੜ ਸਵਾਰੀ ਦੇ ਟਰੈਕ। ਇਹ ਜੰਗਲਾਂ ਦੇ ਵਿੱਚ ਚੱਲ ਜਾਂਦੇ ਇੱਧਰਲੇ ਪਾਸੇ, ਜਿੱਦਾਂ ਤੁਸੀਂ ਦੇਖ ਸਕਦੇ ਆ ਨੰਬਰ ਲੱਗੇ ਹੁੰਦੇ ਤੇ ਨਾਂ ਲਿਖਿਆ ਹੁੰਦਾ ਤੇ ਥੱਲੇ ਇਹਨਾਂ ਦਾ ਸਾਰਾ ਜਿਹੜਾ ਡਾਟਾ ਲਿਖਿਆ ਹੁੰਦਾ ਕਿ ਕਿਹਨੇ ਕੀ ਸਿਸਟਮ ਕੀਤਾ। ਜਿਹੜਾ ਦੂਜੀ ਵਾਕ ਦੇ ਬਾਰੇ ਤੁਹਾਨੂੰ ਦੱਸਿਆ ਦਸ ਕਿਲੋਮੀਟਰ ਵਾਲੀ, ਉਹਦੇ ਵਿੱਚ ਸਾਰੇ ਜਿਹੜੇ ਘੋੜਸਵਾਰੀ ਵਾਲੇ ਜ਼ਿਆਦਾ ਜਾਂਦੇ ਆ, ਉਹ ਤੁਸੀਂ ਸਾਰਾ ਫਿਰ ਇਹ ਕਰਕੇ ਵਹੀਕਲ ਵੀ ਲਿਜਾ ਸਕਦੇ ਆ। ਐ ਜਿੱਦਾਂ ਟਰੈਕ ਬਣਿਆ ਵਾ ਤੇ ਫਿਰ ਉਹ ਆਪਦੇ ਲੈ ਜਾਂਦੇ ਆ ਵਹੀਕਲ, ਉਹਦੇ ਵਿੱਚ ਅਗਰ ਟ੍ਰੇਲਰ ਪਾਏ ਹੁੰਦੇ ਉਹਨਾਂ 'ਚ ਘੋੜੇ, ਤੇ ਫਿਰ ਉਹ ਇਦਾਂ ਘੋੜ ਸਵਾਰੀ ਕਰਦੇ ਆ। ਜਿਵੇਂ ਫਿਰ ਹੋਰ ਆ ਗਿਆ ਆਪਣੇ ਕੋਲ ਇੱਕ, ਤੇ ਫਿਰ ਉਹ ਵਿੱਚ ਚੱਲ ਜਾਂਦੇ ਜੰਗਲਾਂ ਦੇ ਤੇ ਵਿੱਚ ਜਾ ਕੇ ਫਿਰ ਉਹਦੇ ਗੇੜੇ ਗੂੜੇ ਦੇ ਕੇ ਆਉਂਦੇ, ਜਿੱਦਾਂ ਦੇ ਉਹਨਾਂ ਦੇ ਟਰੈਕ ਬਣੇ ਹੁੰਦੇ ਆ। ਜ਼ਿਆਦਾ ਕਰਕੇ ਇਦਾਂ ਹੁੰਦਾ ਨਹੀਂਗਾ ਕਿ ਇੱਥੇ ਆਪਾਂ ਆ ਗਏ ਆ, ਵਾਈ ਜੰਕਸ਼ਨ ਬਣਦਾ ਵਾ ਤੇ ਕੋਈ ਵੀ ਬੋਰਡ ਜਾਂ ਕੋਈ ਨਾਂ ਲੱਗਾ ਹੋਵੇ। ਤਾਂ ਜੇ ਤੁਸੀਂ ਸ਼ੁਰੂ 'ਚ ਵੇਖ ਕੇ ਆਉਂ ਤੁਰਨ ਲੱਗੇ ਤੇ ਇਹ ਲੂਪ ਆ, ਜਿਵੇਂ ਇੱਕ ਸਰਕਲ ਆ, ਇੱਧਰੋਂ ਤੁਰੋਗੇ ਐਂ ਜਾ ਕੇ ਤੇ ਤੁਸੀਂ ਇੱਧਰ ਆ ਜਾਓਗੇ ਜਾਂ ਇੱਧਰੋਂ ਚੜੋਗੇ। ਨਹੀਂ ਤਾਂ ਆਮ ਹਰ ਜਗ੍ਹਾ ਬੋਰਡ ਲੱਗੇ ਹੁੰਦੇ ਕਿ ਜੇ ਇੱਧਰ ਆਹ ਟਰੈਕ ਕਰਨਾ ਇੰਨਾ ਮਿੰਟ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ। ਤੇ ਇਸ ਕਰਕੇ ਇਹ ਸਾਰਾ ਇਹਨਾਂ ਨੇ ਉਹ ਲਿਖ ਕੇ ਲਾਇਆ ਛੋਟਾ ਜਿਹਾ ਬੋਰਡ, ਰੋਡਾਂ ਦੇ ਨਾਂ ਲਿਖ ਕੇ ਲਾਏ ਵੇ ਆ। ਇੱਧਰਲੇ ਪਾਸੇ ਆਪਾਂ ਆਏ ਆ, ਆਓ ਉੱਧਰੋਂ ਹੋ ਗਿਆ ਅੱਧਾ ਘੰਟਾ ਹੋ ਗਿਆ ਤਕਰੀਬਨ, ਐਂ ਦਰਖਤਾਂ ਦੇ ਵਿੱਚ ਹੀ ਆ ਤੁਰੇ ਜਾਂਦਿਆਂ ਨੂੰ ਆਪਾਂ ਨੂੰ। ਹਾਂਜੀ, ਇੱਥੇ ਕਈ ਟਾਇਰ ਮਿਲੇ ਆਪਾਂ ਨੂੰ ਆ ਜਿਹੜੇ ਪਏ ਆ ਪੁਰਾਣੇ, ਇੱਧਰ ਪੰਜ ਛੇ ਪਏ ਆ ਵੱਖੋ ਵੱਖਰੀ ਜਗ੍ਹਾ ਤੇ।
ਇਹ ਟਾਇਰ ਵੱਡੀ ਮਸ਼ੀਨਰੀ ਦੇ ਕਿਸੇ ਦੇ ਤੇ, ਪਰ ਇਹ ਉਦੋਂ ਹੀ ਵਰਤੇ ਜਾਂਦੇ ਜਦੋਂ ਜੰਗਲ ਜੁੰਗਲ ਨੂੰ ਇਹ ਵੱਢਦੇ ਆ ਦਰਖਤਾਂ ਨੂੰ। ਪਰ ਹੁਣ ਇਹ ਮੈਨੂੰ ਲੱਗਦਾ ਪਿਛਲੀ ਵਾਰ ਦੇ ਹੀ ਪਏ ਆ, ਕਿਉਂਕਿ ਹੁਣ ਤਾਂ ਦਰਖਤ ਬਹੁਤ ਵੱਡੇ ਆ। ਇਹ ਉਦੋਂ ਦੇ ਹੀ ਪਏ ਆ ਸਾਰੇ, ਜਮਾਂ ਜ਼ੀਰੋ ਪੈਸੇ ਕਰਕੇ ਸਿੱਟੇ ਹੋਏ ਆ ਇਹਨਾਂ ਨੇ। ਜਿਵੇਂ ਜਿਵੇਂ ਸਮੁੰਦਰ ਦੇ ਕੰਢੇ ਦੇ ਨੇੜੇ ਚੱਲਦੇ ਜਾਂਦੇ ਆ ਤੇ ਸਮੁੰਦਰ ਦੀਆਂ ਆਵਾਜ਼ਾਂ ਸੁਣਨ ਲੱਗ ਜਾਂਦੀਆਂ ਕਿ ਸਮੁੰਦਰ ਪੂਰਾ ਛੱਲਾਂ ਮਾਰ ਰਿਹਾ, ਤਾਂ ਆਵਾਜ਼ ਸੁਣਦੀ ਪੂਰੀ। ਇਹ ਅੱਜ ਤੋਂ ਦਸ ਕੁ ਸਾਲ ਪਹਿਲਾਂ ਜੇ ਤੁਸੀਂ YouTube ਤੇ ਵੀਡੀਓ ਕੱਢ ਕੇ ਵੇਖੋ ਤੇ ਇੱਥੇ ਆਫ ਰੋਡਿੰਗ ਕਰਦੇ ਸੀਗੇ, ਪਰ ਹੁਣ ਕੀ ਕਾਰਨ ਆ ਇਹ ਨਹੀਂ ਪਤਾ ਹੈਗਾ ਕਿ ਇਹਨਾਂ ਨੇ ਬੰਦ ਕਰਤੇ। ਗੇਟ ਬੰਦ ਹੁੰਦੇ ਆ ਛੇ ਵਜੇ ਤੋਂ ਬਾਅਦ, ਖੋਲ੍ਹਦੇ ਨਹੀਂ ਗੇ। ਆਹ ਤੁਸੀਂ ਦੇਖ ਸਕਦੇ ਇੱਥੇ ਆਫ ਰੋਡਿੰਗ ਕਰਦੇ ਸੀਗੇ। ਮੈਂ ਪਹਿਲਾਂ ਵੀਡੀਓ ਵੇਖੀ ਸੀਗੀ YouTube ਤੇ ਕੱਢ ਕੇ ਕਿ ਵਾਈਕੂ ਫੋਰੈਸਟ ਦਾ ਕੀ ਹਿਸਾਬ ਆ, ਤੇ ਉਹ ਉਹ ਵੀਡੀਓ ਇੱਥੋਂ ਦੀ ਸੀਗੀ ਜਿਹੜੀ ਉਹ ਆਫ ਰੋਡਿੰਗ ਕਰਦੇ ਆ ਆਹ ਜਗ੍ਹਾ ਤੇ, ਪਰ ਉਦੋਂ ਗੇਟ ਖੁੱਲ੍ਹੇ ਹੁੰਦੇ ਸੀ। ਸਮੁੰਦਰ ਕਹਿੰਦੇ ਪੂਰੀਆਂ ਜ਼ੋਰਦਾਰ ਛੱਲਾਂ ਤੇ ਚੱਲ ਰਿਹਾ ਏ। ਤਕਰੀਬਨ ਸਾਢੇ ਕੁ ਸੱਤ ਕਿਲੋਮੀਟਰ ਦਾ ਟਰੈਕ ਕੱਢ ਕੇ ਤੇ ਇੱਦਾਂ ਦੇ ਪਾਸੇ ਪਹੁੰਚੇ ਆ। ਇੱਦਾਂ ਦਾ ਵਿਊ ਹੈ। ਹਵਾ ਤੇਜ਼ ਹੋਣ ਕਰਕੇ ਤੇ ਸਮੁੰਦਰ ਵੀ ਪੂਰਾ ਜ਼ੋਰਾਂ ਤੇ ਚੜ੍ਹਿਆ ਹੋਇਆ ਤੇ ਪੂਰੀਆਂ ਛੱਲਾਂ। ਇਹ ਬੀਚ ਤਾਂ ਬਹੁਤ ਸੋਹਣੀ ਹੈ, ਇਹਨੂੰ ਬਲੈਕ ਸੈਂਡ ਬੀਚ ਵੀ ਕਹਿੰਦੇ ਆ, ਕਿਉਂਕਿ ਜਿਹੜਾ ਇਹਦਾ ਰੇਤਾ ਉਹ ਕਾਲਾ ਤੁਸੀਂ ਦੇਖ ਸਕਦੇ ਕੈਮਰੇ ਦੇ ਵਿੱਚ। ਹਵਾ ਬਹੁਤ ਜ਼ਿਆਦਾ ਚੱਲਦੀ ਹੈ, ਇਹ ਕਰਕੇ ਸਮੁੰਦਰ ਦੇ ਨੇੜੇ ਜਾਣ ਦਾ ਕੋਈ ਰਿਸਕ ਨਹੀਂ। ਦੇਖੋ ਜੀ ਕਾਲੀ ਰੇਤਾ। ਇਹ ਜਿੰਨੀ ਵੈਸਟ ਕੋਸਟ ਆ ਤਕਰੀਬਨ ਆਕਲੈਂਡ ਦੇ ਨੇੜੇ ਤੇ ਜਾਂ ਕਿਤੇ ਵੀ ਆ, ਇਹ ਤੇ ਕਾਲੀ ਬਲੈਕ ਸੈਂਡ ਹੀ ਆ, ਸਾਰੀ ਕਾਲੀ ਰੇਤਾ। ਇਹ ਹੈ ਜੀ ਸਮੁੰਦਰ, ਇਹ ਹੈ ਜੀ ਵਾਈਟ ਬਲੈਕ ਸੈਂਡ ਬੀਚ ਦਾ ਟਰੈਕ। ਤੇ ਇੱਥੇ ਕੋਈ ਨਹੀਂ ਹੈਗਾ, ਇਹ ਕਰਕੇ ਬਹੁਤ ਸ਼ਾਂਤੀ ਆ। ਦੋ ਚਾਰ ਬੰਦੇ ਹੀ ਮਿਲੇ ਆ। ਜਿਸ ਹਿਸਾਬ ਨਾਲ ਹਵਾ ਚੱਲਦੀ ਆ ਤੇ ਵੇਖ ਕੇ ਐਂ ਲੱਗਦਾ ਕਿ ਦਰਖਤ ਡਿੱਗ ਪੈਣੇ ਆ। ਹਵਾ ਬਹੁਤ ਤੇਜ਼ ਹੈ ਤੇ ਦਰਖਤ ਇਦਾਂ ਹੀ ਲੱਗਦੇ ਆ ਕਿ ਹੁਣ ਵੀ ਡਿੱਗੇ, ਹੁਣ ਵੀ ਡਿੱਗੇ, ਝੂਲਦੇ ਬਹੁਤ ਆ ਉੱਪਰੋਂ। ਜੇ ਕੋਈ ਵੀ ਮੇਰਾ ਵੀਰ ਭਰਾ ਟਰੈਕ ਕਰਨ ਜਾਂਦਾ ਵਾ ਤੇ ਉਹਨੂੰ ਇਹ ਬੇਨਤੀ ਜ਼ਰੂਰ ਆ ਕਿ ਇਹਨਾਂ ਟਰੈਕਾਂ ਦੀ ਰੇਂਜ ਨਹੀਂ ਆਉਂਦੀ ਗੀ, ਨੈਟਵਰਕ ਨਹੀਂ ਹੁੰਦਾ ਹੈਗਾ, ਤੇ ਇਸ ਕਰਕੇ ਤੁਸੀਂ ਆਪਣਾ ਜਾਂ ਸਕਰੀਨਸ਼ਾਟ ਲੈ ਕੇ ਜਾਓ ਤੇ ਜਾਂ ਮੈਪ ਲੈ ਕੇ ਜਾਓ ਕੋਈ ਜਿਹੜਾ ਪੇਪਰ ਵਾਲਾ, ਤੇ ਜਾਂ ਉਹਨੂੰ ਸਮਝ ਕੇ ਜਾਓ ਵੀ ਕਿੱਦਾਂ ਦਾ ਟਰੈਕ ਹੈ।
ਹਾਂਜੀ, ਨਿਊਜ਼ੀਲੈਂਡ ਦੇ ਟਰੈਕਾਂ ਦੀ ਇੱਕ ਇਹ ਖਾਸ ਵਧੀਆ ਗੱਲ ਹੈ ਕਿ ਇੱਥੇ ਤੁਹਾਨੂੰ ਜੰਗਲੀ ਜਾਨਵਰਾਂ ਦਾ ਕੋਈ ਖਤਰਾ ਨਹੀਂ। ਕੋਈ ਵੀ ਇੱਥੇ ਟਰੈਕ 'ਤੇ ਤੁਹਾਨੂੰ ਕਿਸੇ ਵੀ ਟਰੈਕ 'ਤੇ ਜੰਗਲੀ ਜਾਨਵਰ ਨਹੀਂ ਮਿਲੂਗਾ ਅਤੇ ਨਾ ਹੀ ਤੁਹਾਨੂੰ ਇੱਥੇ ਕੋਈ ਸੱਪ ਸਲੂਤੀ ਮਿਲੂਗੀ ਨਿਊਜ਼ੀਲੈਂਡ ਦੇ ਵਿੱਚ ਕਿਤੇ ਵੀ। ਕਹਿੰਦੇ ਨਿਊਜ਼ੀਲੈਂਡ ਇਕੱਲਾ ਹੀ ਇਹੋ ਜਿਹਾ ਦੇਸ਼ ਆ ਜਿੱਥੇ ਕੋਈ ਵੀ ਸੱਪ ਨਹੀਂ ਹੈਗਾ, ਸਨੇਕ ਫਰੀ ਕੰਟਰੀ। ਅਤੇ ਬਾਕੀ ਊਂ ਸੱਪ ਤਾਂ ਵੈਸੇ ਬਹੁਤ ਫਿਰਦੇ, ਤੁਹਾਨੂੰ ਪਤਾ ਹੀ ਆ, ਡੰਗ ਡੰਗ ਮਾਰਨ ਵਾਲੇ ਆ। ਜਿਹੜੇ ਪਿੱਛੇ ਜਿਹੇ ਵੀਜ਼ੇ ਖੋਲ੍ਹੇ ਸੀ, ਉਹਨਾਂ ਦੇ ਵਿੱਚ ਚੰਗੇ ਸੱਪਾਂ ਨੇ ਡੰਗ ਮਾਰੇ ਬਹੁਤ ਲੋਕਾਂ ਦੇ ਵਿਚਾਰ, ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਇਹ ਕਰਕੇ ਉਹਨਾਂ ਸੱਪਾਂ ਤੋਂ ਬਚਣ ਦੀ ਲੋੜ ਆ ਜਿਹੜੇ ਇੱਦਾਂ ਡੰਗ ਮਾਰਦੇ ਆ। ਲੋਕਾਂ ਨਾਲ ਧੱਕਾ ਬਹੁਤ ਜ਼ਿਆਦਾ ਹੋਇਆ ਜਿਹੜੇ ਨਿਊਜ਼ੀਲੈਂਡ 'ਚ, ਉਹਨਾਂ ਨੂੰ ਪਤਾ ਜਿਹੜੇ ਰਹਿੰਦੇ ਆ, ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ ਨਾ। ਚਲੋ ਬਾਕੀ ਬਚਾਅ ਰੱਖੇ। ਇਹ ਜਿਹੜਾ ਟਰੈਕਿੰਗ 'ਤੇ ਵੀਡੀਓ ਪਾਉਣ ਵਾਲਾ ਕੰਮ ਇਸ ਕਰਕੇ ਸ਼ੁਰੂ ਕੀਤਾ ਵੀ ਟਰੈਕਿੰਗ ਤਾਂ ਕਰਦਿਆਂ ਨੂੰ ਹੋ ਗਏ ਦੋ ਤਿੰਨ ਸਾਲ, ਵੀ ਜਿਵੇਂ ਜਾਈਦਾ ਨੇੜੇ ਤੇੜੇ, ਕਈ ਟਰੈਕ ਦੋ ਦੋ ਵਾਰ ਵੀ ਕਰ ਲਏ ਆ। ਅਤੇ ਇਹਦਾ ਮਕਸਦ ਸਿਰਫ ਇੰਨਾ ਹੀ ਆ ਕਿ ਜੇ ਕੋਈ ਨਿਊਜ਼ੀਲੈਂਡ ਦੇ ਵਿੱਚ ਵੀਰ ਭਰਾ ਰਹਿੰਦਾ ਵਾ, ਕਈ ਵਾਰ ਵੈਸੇ ਝਿਜਕ ਜਾਂਦੇ ਜਾਂਦੇ ਆਉਂਦੇ, ਅਤੇ ਉਹ ਵੀਡੀਓ ਵੇਖ ਕੇ ਵੀ ਜਾ ਸਕਦੇ ਆ। ਵੈਸੇ ਬਹੁਤ ਸੌਖਾ, ਔਨਲਾਈਨ ਵੀ ਤੁਸੀਂ ਚੈੱਕ ਕਰ ਸਕਦੇ ਆ, ਐਪਾਂ ਵੀ ਬਣੀਆਂ ਵਾ, ਆਲ ਟਰਾਇਲਸ ਐਪ ਆ ਜਿਹੜੀ ਸਾਰਿਆਂ ਨਾਲੋਂ ਵਧੀਆ। ਇਹ ਕਰਕੇ ਨਿਊਜ਼ੀਲੈਂਡ ਬਹੁਤ ਸੋਹਣਾ ਵਾ ਅਤੇ ਇੱਕ ਉਹਦੇ ਕਰਕੇ ਫਿਰ ਉਹ ਵੀਡੀਓ ਦੇ ਵਿੱਚ ਉਹ ਵੀ ਵੇਖ ਸਕਦੇ ਆ, ਅਤੇ ਬਾਕੀ ਜਿਹਨਾਂ ਨੇ ਟਰੈਕ ਕਰਨਾ ਉਹ ਵੇਖ ਕੇ ਟਰੈਕ ਵੀ ਕਰ ਸਕਦੇ। ਪਰ ਨਿਊਜ਼ੀਲੈਂਡ ਸੋਹਣਾ ਬਹੁਤ ਜ਼ਿਆਦਾ ਆ, ਬਾਕੀ ਦੇਸ਼ ਵੀ ਸੋਹਣੇ ਆ, ਕੋਈ ਵੀ ਨਹੀਂ ਮਾੜਾ, ਪਰ ਇੱਥੇ ਬਹੁਤ ਜ਼ਿਆਦਾ ਇਹਨਾਂ ਨੇ ਸਾਂਭ ਸੰਭਾਲ ਕੀਤੀ ਵੀ ਆ, ਜੇ ਤੁਸੀਂ ਬਾਹਰ ਆ ਕੇ ਵੇਖੋਗੇ ਨਾ। ਲਓ ਜੀ ਲਓ ਜੀ, ਜਿੱਥੋਂ ਆਪਾਂ ਟਰੈਕ ਸ਼ੁਰੂ ਕੀਤਾ ਸੀਗਾ ਉਹ ਜਗ੍ਹਾ 'ਤੇ ਪਹੁੰਚ ਗਏ ਪਾਰਕਿੰਗ ਦੇ ਵਿੱਚ। ਇੱਥੇ ਇੱਕ ਬੋਰਡ ਲੱਗਾ ਵਾ, ਤੁਹਾਨੂੰ ਦਿਖਾਉਂਦੇ ਆ। ਇਹ ਜਾਣ ਲੱਗੇ ਆਪਾਂ ਵੇਖਿਆ ਨਹੀਂ ਸੀਗਾ, ਜੇ ਕਿਸੇ ਨੇ ਪੜ੍ਹਨਾ ਹੋਵੇ ਤਾਂ ਇੱਥੋਂ ਪੜ੍ਹ ਸਕਦਾ, ਸਕਰੀਨਸ਼ਾਟ ਲੈ ਕੇ ਆ। ਇਹਨਾਂ ਨੇ ਸਾਰਾ ਟਾਈਮਿੰਗ ਵੀ ਲਿਖੀ ਆ, ਛੇ ਵਜੇ ਤੱਕ ਹੁੰਦੇ ਸ਼ਾਮ ਦੇ ਖੋਲ੍ਹਦੇ ਜਿਹੜੇ ਗੇਟ ਇਹਨਾਂ ਦੇ, ਬਾਅਦ 'ਚੋਂ ਬੰਦ ਕਰ ਦਿੰਦੇ ਆ। ਹਾਂਜੀ, ਹੁਣ ਕਰਦੇ ਘਰਾਂ ਨੂੰ ਵਾਪਸੀ। ਅਤੇ ਇਹ ਤਕਰੀਬਨ ਚੌਦਾਂ ਕੁ ਕਿਲੋਮੀਟਰ ਦਾ ਟਰੈਕ ਸੀਗਾ ਅਤੇ ਵੈਸੇ ਦੋ ਕੁ ਘੰਟੇ ਲੱਗਦੇ ਟਰੈਕ ਨੂੰ, ਜਿਵੇਂ ਲਗਾਤਾਰ ਜਾਈਏ ਆਈਏ, ਅਤੇ ਬਾਕੀ ਕਿਹੜੇ ਹਿਸਾਬ ਨਾਲ ਤੁਰਦੇ ਆ, ਦੋ ਸਵਾ ਦੋ, ਅਤੇ ਜਿਵੇਂ ਉੱਥੇ ਬਹਿੰਦਾ ਬੰਦਾ ਸਮੁੰਦਰ ਕੰਢੇ 'ਤੇ ਢਾਈ ਕੁ ਘੰਟੇ, ਪੌਣੇ ਤਿੰਨ, ਉਹ 'ਤੇ ਨਿਰਭਰ ਕਰਦਾ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਦੱਸਿਓ ਕੋਈ ਹੋਰ ਕੀ ਬਦਲਾਅ ਕਰ ਸਕਦੇ ਜਾਂ ਕਿੱਦਾਂ ਵਧੀਆ ਵੀਡੀਓ ਬਣਾ ਸਕਦੇ ਆ, ਕੋਈ ਸੁਝਾਅ ਜ਼ਰੂਰ ਦਿਓ ਕਮੈਂਟ ਕਰਕੇ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।